ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਹਾਂ ਵੀਡੀਓ ਬਣਾਉਣ। 6 ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ 6 ਹੀ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਪ੍ਰੋਪਰ ਡਿਟੇਲ ਸਾਰੀ ਆਪਾਂ ਇਹਨਾਂ ਪਸ਼ੂਆਂ ਦੀ ਜਿਹੜੀ ਆ ਸਾਰੀ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਰੇਟ ਹੋਣਗੇ ਇਹਨਾਂ ਮੱਝਾਂ ਦੇ ਲਈ 45,000 ਤੋਂ ਲੈ ਕੇ ਤੇ 55,000 ਤੱਕ ਜੀ। ਤੇ ਦੁੱਧ ਦੋਸਤੋ ਹੋਊਗਾ ਕੋਈ 6-7 ਕਿਲੋ ਤੋਂ ਲੈ ਕੇ ਤੇ 8, 9, 10 ਤੱਕ ਵੀ ਹੋ ਸਕਦਾ ਜੀ।
ਚੱਲ ਯਾਰ, ਜੇ ਤੂੰ ਗਾਂ ਨਾ ਗਾਂ ਲੈਣੀ।
ਬਾਕੀ ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲੈਂਦੇ ਆ। ਉਸ ਤੋਂ ਪਹਿਲਾਂ ਬੇਨਤੀ ਆ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਕਈ ਵਾਰ ਐਂਡ ਤੇ ਦੋਸਤੋ ਕੋਈ ਆਫਰ ਆ ਜਾਂਦਾ, ਫਿਰ ਉਹ ਵੀਡੀਓ ਦੇ ਵਿੱਚ ਆਪਾਂ ਐਂਡ ਤੇ ਜਾ ਕੇ ਵਿਖਾਉਂਦੇ ਆ ਜੀ। ਇਸ ਕਰਕੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਐਂਡ ਤੱਕ ਜ਼ਰੂਰ ਦੇਖੋ। ਉਹ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹੋ ਰਿਕੁਐਸਟ ਬੇਨਤੀ ਕਰਦੇ ਹਾਂ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਧੰਨਵਾਦ ਵੀਰ ਜੀ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਐਡਰੈਸ ਬੋਲ ਦਿਓ ਜੀ ਆਪਣਾ।
ਐਡਰੈਸ ਆਪਣਾ ਹੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਨਾਮ ਜੇ ਪ੍ਰਤਾਪ ਸਿੰਘ ਸ਼ਾਹ।
ਹਾਂਜੀ ਹਾਂਜੀ ਹਾਂਜੀ
ਫੋਨ ਨੰਬਰ ਜੇ 6284441127, 6284414127।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ
ਅੱਜ ਆਪਣੇ ਕੋਲ ਟੋਟਲ ਹੈਗੇ ਆ ਜੀ 5 ਨਗ,
ਹਾਂਜੀ, ਪੰਜ ਹੈ ਜੀ ਨਗ ਤੇ ਭਾਜੀ 10 ਹੀ ਤੇ ਦੋ ਮਹੀਆਂ ਵਾ ਇੱਧਰ
ਦੋ ਲੱਗੇ ਆ, ਪੰਜ ਹੀ ਰਹਿ ਗਏ।
ਦੋ ਸਾਈਡ ਕਰਤੀ, ਜਿਹੜੀ ਵੀ ਉਹ ਸਾਈਡ ਕਰਤੀ।
ਵੇਗੀਆਂ, ਤਿੰਨ ਮਹੀਆਂ ਸਵੇਰੇ। ਹਾਂਜੀ ਵੇਖੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਵੀਰ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸਤੀ ਆਪਾਂ ਭੈਣ ਭਰਾਵਾਂ ਨੂੰ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਤੇ ਫਿਰ ਆਪਾਂ ਨੂੰ ਸਾਈ ਪਿਆਓ, ਸਾਈ ਬਿਆਨਾ ਪਾਓ।
ਹਾਂਜੀ ਹਾਂਜੀ, ਠੀਕ ਹੈ ਜੀ,
ਸਾਈ ਬਿਆਨੇ ਦਾ ਟਾਈਮ ਜਿਹੜਾ ਉਹ ਸੀਮਿਤ ਹੋਊਗਾ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਠੀਕ ਹੈ ਜੀ, ਠੀਕ ਹੈ ਜੀ।
ਅੱਜ ਆਪਣੇ ਤੋਂ ਮਾਲ ਭਾਜੀ ਪੰਜ ਨਾ ਕਹਿਣਾ ਜਿਹੜੇ ਇਹ 50 ਅੰਦਰ ਦੇ ਭਾਅ ਵੀ ਆ, ਬਾਹਰ ਦੇ ਵੀ ਆ, ਬਾਕੀ ਜਿੱਦਾਂ ਜਿੱਦਾਂ ਬਣੀਆਂ ਸੌਰੀਆਂ ਜੋ ਕੋਈ ਡਿਟੇਲ ਆਪਾਂ ਭੈਣ ਭਰਾਵਾਂ ਨੂੰ ਦੇ ਦੇਣੀ ਆ।
ਹਾਂਜੀ, ਸਾਰੀਆਂ ਦੱਸ ਦਾਂਗੇ।
ਵੀਡੀਓ ਜ਼ਰੂਰ ਸਾਰੀ ਵੇਖਿਆ ਕਰੋ, ਵੀਡੀਓ ਵੇਖ ਕੇ ਤੇ ਫਿਰ ਆਪਣੇ ਨਾਲ ਗੱਲ ਕਰਿਆ ਕਰੋ, ਕਿਉਂਕਿ ਭੁਲੇਖਾ ਨਾ ਲੱਗੇ ਡੰਗਰ ਦਾ ਕੋਈ।
ਠੀਕ ਹੈ ਜੀ, ਠੀਕ ਹੈ ਜੀ, ਵਧੀਆ ਗੱਲ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅੱਜ ਭਾਈ ਵਾਂਡੇ ਜਾਣਾ ਤੇ ਕੰਮ ਮਿੰਟੋ ਮਿੰਟ ਨਿਬੇੜ।
ਨੰਬਰ ਵਾਈਜ਼ ਦੱਸ ਦਿਓ।
<laughs> ਨਹੀਂ ਕੋਈ ਨਹੀਂ, ਕੋਈ ਨਹੀਂ ਜੀ।
ਨੰਬਰ ਵਾਈਜ਼ ਦੱਸ ਦਿਆ ਕਰਾਂਗੇ ਨਾ। ਹਾਂਜੀ, ਲਓ ਜੀ, ਇੱਕ ਨੰਬਰ ਤੋਂ ਸ਼ੁਰੂ ਕਰੀਏ ਜੀ।
ਭਾਜੀ ਸੂਆ ਦੂਜਾ, ਭੈਣ ਭਰਾਵਾਂ ਦੀ ਗਾੜੀ, ਤੀਜਾ ਲਾਵੇ, ਚੌਥਾ ਲਾਵੇ, ਕੋਈ ਦਸਵਾਂ ਲਾਵੇ।
ਹਾਂਜੀ, ਠੀਕ ਹੈ ਜੀ।
ਸੂਈ ਨੂੰ ਹੋਏ ਜੇ ਕੋਈ 3.5 ਮਹੀਨੇ 4, ਬਣੀ ਸੌਰੀ ਵੀ ਆ ਮਹੀਨੇ ਖੰਡ ਦੀ, ਪਰ ਆਪਾਂ ਕੋਈ ਗਰੰਟੀ ਨਹੀਂ ਦਿੰਦੇ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ।
ਜੀ। ਹਾਂਜੀ,
ਲੇਟ ਲੂਟ ਚੋ ਕੇ ਲਿਆਂਦੀ ਆ ਮਾਲ ਸਾਰਾ ਹੀ, ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਠੀਕ ਹੈ ਜੀ। ਦੋਵੇਂ ਟਾਈਮ ਭਾੜੇ ਤੇ ਮਿਲਦੀ।
ਹਾਂਜੀ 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 ਹਾਂ।
ਠੀਕ ਹੈ ਜੀ। ਤੇ ਦੁੱਧ ਕਿੰਨਾ ਦੱਸਿਆ? 6 ਕਿਲੋ?
ਦੁੱਧ ਭਾਜੀ 7 ਲੀਟਰ ਮਿਲਦੀ ਭਾੜੇ ਤੇ ਆ।
7 ਲੀਟਰ ਪੱਕਾ ਦੁੱਧ ਹੈ ਜੀ। ਠੀਕ ਹੈ ਜੀ।
ਜੇ ਮੈਂ ਭਾੜੇ ਤੇ ਮਿਲੂਗੀ ਆਪਣੇ ਘਰੇ ਤੇ ਲੈ ਜੇ ਅਗਲਾ, ਨਹੀਂ ਤੇ ਰਹਿਣ ਦੇ, ਤੇ ਅਗਲੇ ਦੇ ਘਰ ਜਾ ਕੇ ਵੀ ਮਿਲੂਗੀ।
ਠੀਕ ਹੈ ਜੀ। ਕੀ ਮੁੱਲ ਕਰਦੇ ਜੀ?
ਮੁੱਲ ਭਾਜੀ ਕਰੀਏ 65 ਚ ਪਹੁੰਚ ਜੀ।
ਕਰੋ ਜੀ ਜ਼ਰੂਰ,
ਹਾਂਜੀ
ਉਹ ਨਹੀਂ ਨਿੱਕੇ ਨਿੱਕੇ ਕੰਮ ਕਰਦੇ।
ਭਾਜੀ, ਨਾ 60 ਨਾ 58, 57,000 ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈ, ਪੂਰੇ 54,000 ਦੇ ਦੇਣੀ।
ਕੋਈ ਗੱਲ ਨੀ। ਹਾਂ ਹਾਂ, 54,000।
ਹਾਂਜੀ
ਅਗਲਾ ਖੜੇ ਦੇ ਤਵੇ ਨਹੀਂ ਆ ਰਹੇ।
ਲੈ ਆ ਲਓ ਜੀ, 57,000 ਰੁਪਇਆ ਅੱਜ ਰੇਟ ਥੋੜਾ ਜਿਹਾ ਉਖੜ ਬੜਾ ਜਿਹਾ ਨਹੀਂ ਕਰਦਾ?
ਹਾਂਜੀ।
57,000 ਰੁਪਇਆ ਔਖਾ ਜਿਹਾ ਲੱਗਦਾ।
ਨਹੀਂ ਨਹੀਂ, 57,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ ਤੇ ਪੂਰੇ 54,000 ਦੀ।
57,000 ਚ ਪਹੁੰਚ ਗਿਆ ਜੀ, ਫੇਰ 54,000।
ਆਪਾਂ 100 ਰੁਪਇਆ ਛੋੜ ਵਾਲੇ ਮੁੱਲ ਕਰਨੇ ਆ ਜੀ।
ਲਓ ਜੀ, ਠੀਕ ਹੈ ਜੀ।
ਵਹੀਂ ਤੇ ਕਟੀਆਂ ਵਾਲੀਆਂ ਸੀ ਦੋ, ਇੱਕ ਹੁਣ ਬੰਦੇ ਨੇ ਲੈ ਲਈ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆ ਲਓ ਜੀ, ਕਰੋ ਚੈੱਕ ਜੀ। ਭਾੜੇ ਤੇ ਮਿਲਦੀ, ਸੂਆ ਦੂਜਾ ਕੋਈ ਤੀਜਾ ਮੰਨ ਲਏ, ਕੋਈ ਜਿੱਦਾਂ ਮਰਜ਼ੀ ਕਰ ਲਿਓ, ਡਿਪੈਂਡ ਹੈ ਤੁਹਾਡੇ ਤੇ।
ਬਾਕੀ ਸਵੇਰੇ ਨਾ ਮਾਲ ਲੇਲ ਰੂਟ ਚ ਆਇਆ ਤਾਂ ਥੋੜਾ ਦਿਖਾਵਾ ਕਰਦੀ ਘੱਟ, ਵੱਡੀ ਮੈਂ ਆ।
ਠੀਕ ਹੈ ਜੀ।
ਬਾਕੀ
ਬਾਕੀ ਦੋਸਤੋ ਵੀਡੀਓ ਬਣਾਉਣ ਦਾ ਟਾਈਮ ਕੋਈ ਸਵੇਰ ਦਾ 10 ਕੁ ਵਜੇ ਦਾ ਹੋਊਗਾ ਜੀ। ਚਵਾਈ 7 ਕੁ ਵਜੇ ਕਰਕੇ ਲਿਆਉਂਦੇ ਆ ਬਾਈ ਨੂੰ, ਤੁਹਾਨੂੰ ਪਤਾ ਹੀ ਹੈ ਜਦੋਂ ਪਸ਼ੂ ਖਰੀਦਣ ਜਾਈਏ ਕਿਸੇ ਪਾਸੇ ਦੇ ਨੇ।
ਚਵਾਈ ਆਪਾਂ ਦੋ ਡੰਗ ਚੋਗੇ ਲਿਆਈ ਦੀ ਆ ਜੀ, ਅਗਲਾ ਵੀ ਚੋਗੇ ਖੜੇ ਆਪਣੇ ਘਰੇ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ। 57,000 ਚ 100 ਕਿਲੋਮੀਟਰ ਤੱਕ ਦੀ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲਿਆਂਦਾ ਫਿਰ 54,000 ਰੁਪਏ ਰੇਟ ਹੋਊਗਾ ਜੀ।
ਚੱਲ ਆਇਓ ਕੋਈ ਨੀ,
ਬਿਲਕੁਲ ਛੋਟੇ ਛੋਟੇ ਮੁੱਲ ਜੀ, ਵੱਡਾ ਕੱਦ ਕਾਠ ਮੈਂ ਤਾਂ ਪਿੱਠ ਪੁੱਠ ਦੀ ਚੜਾਈ ਚੈੱਕ ਕਰ ਲਓ।
ਇੱਥੇ ਬੰਦ ਹੋਏ ਨੂੰ ਫਿਰ।
ਇਹਦੋਂ ਅੱਗੇ 2 ਨੰਬਰ ਦੀ ਦੱਸੀਏ ਜੀ ਡਿਟੇਲ ਆਪਾਂ ਵਰਿਆਂ ਜੀ।
ਭਾਜੀ ਮਧਰੀਆਂ ਡੌਲੀਆਂ ਦੀ ਮਹੀਂ ਜੇ, ਵਜਨ ਵਾਲੀ ਪੂਰੀ।
ਹਾਂਜੀ,
ਇੱਕ ਗੱਲ ਹੋਰ ਆ ਵੀ ਮਗਰ ਇਹਦੇ ਕੱਟੀ ਆ ਭਲੀ ਪਲੋਸੀ।
ਅੱਛਾ ਜੀ। ਹਾਂਜੀ,
ਸੂਈ ਨੂੰ ਭਾਜੀ ਹੋਏ ਜੇ ਕੋਈ 4 ਮਹੀਨੇ, ਆਪਾਂ ਝੂਠ ਨਹੀਂ ਕਿਸੇ ਗੱਲ ਦਾ ਮਾਰਨਾ, ਉਹ ਕੱਟੀ ਵਿਖਾ ਦਿੰਦੇ।
ਠੀਕ ਹੈ ਜੀ। ਆ ਲਓ ਜੀ, ਕੱਟੀ ਵਿਖਾ ਦਿੰਦੇ ਦੋਸਤੋ, ਨਾਲ ਇਹਦੇ ਬੱਚਾ ਜਿਹੜੀ ਕੱਟੀ ਆ।
ਜਿਆਦੀ ਨਹੀਂ ਭਾਜੀ ਕੱਟੀ ਤੇ ਜੀ, ਜਿਆਦੀ ਨਹੀਂ ਤੇ 8-10 ਹਜ਼ਾਰ ਦੀ ਕੱਟੀ ਹੈ ਜੀ।
ਦੋਵੇਂ ਟਾਈਮ ਵੀਰ ਕੱਟੀ ਤੇ ਮਿਲਦੀ। ਆ ਲਓ ਜੀ, ਆਹ ਕਰ ਲਓ ਚੈੱਕ ਜੀ, ਕੱਟੀ ਵੀ ਦੋਸਤੋ ਪੂਰੀ।
ਕੱਟੀ ਤੇ ਮਿਲਦੀ ਆ, ਭਾੜੇ ਤੇ ਮਿਲਦੀ ਆ।
ਠੀਕ ਹੈ ਜੀ, ਜਿੱਦਾਂ ਕੋਈ ਮਰਜ਼ੀ ਚੋਲੇ ਜੀ, ਦੋਵੇਂ ਹੀ ਆਫਰ ਹੈਗੀਆਂ ਜੀ ਨਾਲ।
ਹਾਂ, ਆਪਾਂ ਨਹੀਂ ਕਿਸੇ ਗੱਲ ਦਾ ਲਕਾ ਰੱਖਣਾ।
ਆ ਲਓ ਜੀ, ਕਰੋ ਜੀ।
ਹਾਂਜੀ।
ਗਾੜੀ ਭਾਰਾ ਸੁੱਟ ਕੇ ਕੱਟੂ ਛਾਲੇ
ਤੇ ਭਾਜੀ ਥੋੜਾ ਇਹਨਾਂ ਬੰਦੇ ਪੱਠੇ ਡੱਕੇ ਨਹੀਂ ਹੈਗੇ, ਤੂੜੀ ਤਾੜੀ ਤੇ ਚੋਂਦਾ ਤੇ ਦੁੱਧ ਜਿਹੜਾ ਨਾ ਭਾਵੇਂ 7 ਆ, ਆਪਾਂ 6 ਆਖਾਂਗੇ।
6 ਲੀਟਰ ਦੁੱਧ ਦੀ ਕਰਕੇ ਆਪਾਂ ਤਸੱਲੀ ਕੋਈ ਆਪਣਾ ਸੌਦਾ ਕਰ ਲਈਏ ਨਾ।
ਹਾਂਜੀ ਹਾਂਜੀ ਹਾਂਜੀ, 6 ਲੀਟਰ ਦਾ ਇਲਾਜ ਤੋਂ ਸੌਦਾ ਕਰੇ ਆਪਾਂ।
ਠੀਕ ਹੈ ਜੀ।
ਬਾਕੀ ਮੁੱਲ ਵੀ ਆਪਾਂ ਉਸ ਹਿਸਾਬ ਨਾਲ ਕਰ ਦਿੰਦੇ।
ਕਿੰਨਾ ਮੁੱਲ ਕਰਨਾ ਜੀ?
ਮੁੱਲ ਭਾਜੀ ਕੱਟੀ ਦੇ ਹਿਸਾਬ ਨਾਲ ਤੇ ਜੇ ਹਿਸਾਬ ਲਾਈਏ ਤੇ 45 ਦੀ ਇਹਦੇ ਜਾਂ ਮੈਂ ਲਾ ਲਓ ਤੇ 10,000 ਕੱਟੀ ਤੇ 55 ਹੋ ਗਿਆ।
ਹਾਂਜੀ, 55 ਹੋ ਗਿਆ, ਪਰ ਆਪਾਂ 55 ਕਰਨਾ ਨਹੀਂ ਨਾ।
ਇਹ ਜਾਇਜ਼ ਕਰਨਾ ਹੋਰ 48 ਚ ਪਹੁੰਚ, ਪੂਰੇ 45 ਜਾਂਦੇ
ਲਓ ਜੀ, ਆਹ ਤੇ ਗੱਲ ਹੋਈ ਨਾ ਸਵਾਦ ਵਾਲੀ।
ਜਾਂਦੇ ਜਾਂਦੇ।
ਚਾਹੀਦੀ
48,000 ਰੁਪਈਆ ਦੋਸਤੋ ਰੇਟ ਦਾ ਮੌਕੇ ਦਾ, ਤੇ 45,000 ਰੁਪਏ ਦੇ ਵਿੱਚ ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਤੇ
ਚਾਹੀਦਾ ਇਸ ਤਰ੍ਹਾਂ
ਹਾਂਜੀ ਜਾਂਦੇ।
48,000 ਚ ਵੀ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ।
ਹਾਂਜੀ, 100 ਕਿਲੋਮੀਟਰ ਜੀ, 100 ਕਿਲੋਮੀਟਰ। ਅਗਲਾ ਕੰਮ
ਕਰ ਲਓ ਚੈੱਕ, ਦੁੱਧ 7 ਕਿਲੋ ਪੱਕਾ ਤਿਆਰ ਹੋਊਗਾ ਜੀ।
ਪਹਿਲਾਂ ਕਨਫਰਮ ਕਰੇ ਅਗਲਾ, ਫੇਰ ਫੋਨ ਲਾਵੇ।
ਹਾਂਜੀ, ਇਹ ਦੋਸਤੋ ਹੈਗੀ ਜੀ 2 ਨੰਬਰ ਤੇ ਮੱਝ। ਵੀਰ ਡਿਟੇਲ ਦੱਸੀ ਜਾਵੇ ਇਦਾਂ ਹੀ, 1 ਨੰਬਰ 2 ਨੰਬਰ ਕਰਕੇ ਥੋੜਾ ਜਿਹਾ ਚਲੋ।
ਹਾਂਜੀ
ਜਿਹਨੇ ਬੈਂਕ ਚੋਂ ਪੈਸੇ ਚਿਰ ਲਾ ਕੇ ਕਢਾਉਣੇ ਛੇਤੀ ਕਢਾਊ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ।
ਇਹ ਤੇ ਭਾਜੀ ਇਦਾਂ ਜੇ ਇੱਕ ਬੇਨਤੀ ਹੋਰ, ਜਿਹੜਾ ਦੂਰੋਂ ਭੈਣ ਭਰਾ ਆਉਂਦਾ, ਜੇ ਕੋਈ ਮਾਲ ਆਉਂਦਾ ਨਾ ਵਿਕ ਜੇ, ਗੁੱਸਾ ਨਾ ਕਰੇ ਕੋਈ।
ਆਹ ਲਓ ਜੀ, ਕਰੋ ਚੈੱਕ। ਠੀਕ ਹੈ ਜੀ,
ਜੇ ਸਾਈ ਪਾਈ ਹੋਊਗੀ ਮੈਂ ਫਿਰ ਰੋਕੀ ਜਾਊਗੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ।
ਹਾਂਜੀ, ਤੇ ਅੱਗੋਂ ਪਿੱਛੋਂ ਵੀ ਜੇ ਕੇ ਆਉਣਾ ਵਾ, ਮਿਲਣ ਦਾ ਸੌਦੇ ਕਰਨ ਦਾ ਟਾਈਮ ਜੇ 10 ਤੋਂ ਲੈ ਕੇ 2 ਵਜੇ ਤੱਕ।
ਲਓ ਜੀ, ਕਰ ਲਓ ਚੈੱਕ। 10 ਵਜੇ ਤੋਂ ਲੈ ਕੇ 2 ਵਜੇ ਤੱਕ ਵੀਰ ਨੇ ਘਰੇ ਮਿਲਣਗੇ ਫਾਰਮ ਤੇ। ਉਦੋਂ ਬਾਅਦ ਜਿਵੇਂ ਤੁਹਾਨੂੰ ਪਤਾ ਮਾਲ ਡੰਗਰ ਖਰੀਦਣ ਵੀ ਜਾਣਾ ਪੈਂਦਾ ਬਾਹਰ। ਕਰੋ ਚੈੱਕ ਜੀ। 48,000 ਚ 100 ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈਂਦਾ ਫਿਰ 45,000 ਰੁਪਇਆ।
ਗਾੜੀ ਭਾਜੀ ਵੱਡੀ ਮਹੀਂ ਜੇ,
ਇਹ ਤੋਂ ਅੱਗੇ ਆ ਗਿਆ ਜੀ 3 ਨੰਬਰ।
ਪੂਰੀ ਵੱਡੀ ਮੱਝ ਆ।
ਹਾਂਜੀ, ਕੱਦ ਕਾਠ ਚੈੱਕ ਕਰ ਲਓ ਮੈਂ ਦਾ।
ਦੁੱਧ 8 ਆ ਕੋ 7 ਲਾਵੇ, 7 ਲਾ ਲੇ ਪੱਕਾ।
ਹਾਂਜੀ, ਸੁਬਾ ਕਿੰਨਾ ਸੂਈ ਜੀ?
ਤੇ ਸੂਆ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਕੋ ਤੀਜਾ ਚੌਥਾ ਕੋ ਦਸਵਾਂ ਲਾਵੇ, ਆਪਦੀ ਸਮਝ ਵੇਖੇ ਮੈਂ ਗਾੜੀ ਆ।
ਠੀਕ ਹੈ, ਲਓ ਜੀ, ਕਰ ਲਓ ਚੈੱਕ ਜੀ।
ਹਾਂਜੀ ਹਾਂਜੀ, ਤੇ ਮਿਲਦੀ ਭਾਰੇ ਤੇ ਆ, ਬੱਚਾ ਨਹੀਂ ਹੈਗਾ।
ਹਾਂਜੀ,
ਤੇ ਸੂਈ ਨੂੰ ਇਹਨੂੰ ਵੀ ਕੋਈ 3.5 ਮਹੀਨੇ 4 ਹੋਏ ਹੋਣਗੇ।
3 3.5 ਮਹੀਨੇ 4 ਮਹੀਨੇ ਵੀ ਹੋ ਸਕਦੇ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਦੁੱਧ ਭਾਜੀ 8 ਆ ਕੋ 7 ਲਾਵੇ।
ਦੁੱਧ ਕਿੰਨਾ ਦੱਸਿਆ? 7 ਕਿਲੋ। 7 ਲਾ ਕੇ ਸੌਦਾ ਕਰ ਲੇ ਕੋਈ।
ਹਾਂਜੀ ਹਾਂਜੀ,
ਤੇ ਇਹਦਾ ਜਿਹੜਾ ਰੇਟ ਆ ਕਿੰਨਾ ਹੋਊਗਾ ਜੀ?
ਭਾਜੀ ਕੱਦ ਬੁੱਤ ਦੇ ਹਿਸਾਬ ਨਾਲ ਤੇ ਭਾਵੇਂ ਆਪਾਂ 65 ਚ ਪਹੁੰਚ ਵੀ ਕਰੀਏ ਤੇ ਬਾਹਰ ਦੀ ਵੀ ਦੇ ਦਈਏ, ਵਿਕਦੀ ਆ।
ਹਾਂਜੀ
ਨਾ 60 ਨਾ 62 ਨਾ 65, ਇਹਦਾ ਆਪਾਂ ਮੁੱਲ ਇੱਕੋ ਹੀ ਕਰ ਦੇਣਾ ਵਾ ਵੀ ਪੂਰੀ ਇਹਦੀ 55,000 ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈ ਵੀ 52,000 ਦੀ ਦੇਣੀ ਬਸ।
ਹਾਂਜੀ, ਹਾਂਜੀ। ਲਓ ਜੀ ਦੋਸਤੋ, 13 13 ਤੋਂ ਲਈ ਜਾਂਦਾ ਜੀ ਅੱਜ ਵੀਰ।
ਹਾਂਜੀ ਹਾਂਜੀ,
ਆਫਰ ਆ ਗਈ ਜੀ।
ਕਰ ਲਓ ਚੈੱਕ ਜੀ।
13 13 ਬਾਬਾ ਨਾਨਕ ਤੋੜਨ ਵਾਲਾ ਜੀ।
55,000 ਰੁਪਈਆ ਰੇਟ ਇਹਦਾ, 100 ਕਿਲੋਮੀਟਰ ਤੱਕ ਦੀ ਪਹੁੰਚ।
ਆਪਾਂ ਤੇ ਚਲੋ ਏਦਾਂ ਭੈਣ ਭਰਾ ਕੋਈ ਖੜੂਗਾ, ਦੁੱਧ ਪੀ ਲੂਗਾ, ਸੀਸਾਂ ਦਊਗਾ।
ਠੀਕ ਹੈ ਜੀ।
ਇਹਨੇ ਅੱਜ ਵਾਂਢੇ ਜਾਣਾ ਵਾ।
ਹਾਂਜੀ ਹਾਂਜੀ,
ਅੱਛਾ ਜੀ, ਠੀਕ ਹੈ ਜੀ, ਠੀਕ ਠੀਕ ਹੈ। ਲਓ ਜੀ, ਕਰ ਲਓ ਚੈੱਕ ਜੀ। 7 ਕਿਲੋ ਦੁੱਧ ਮੰਨ ਕੇ ਕੋਈ ਸੌਦਾ ਕਰ ਲੇ ਜੀ।
ਦੁੱਧ 8 ਆ ਜੀ, 7 ਲਾ ਦੇ।
ਹਾਂਜੀ, 55,000 ਰੁਪਈਆ।
ਹਾਂਜੀ, ਬਾਕੀ ਕੱਦ ਪੂਰਾ ਵੱਡਾ, ਇਹ ਨਹੀਂ ਕੋਈ ਨਿੱਕੀ ਆ, ਪੂਰਾ ਕੱਦ ਵੱਡਾ ਜੀ।
ਠੀਕ ਹੈ ਜੀ, ਕੱਦ ਕਾਠ ਚੈੱਕ ਕਰ ਲਓ।
ਮਿਲਦੀ ਵੀ ਭਾੜੇ ਤੇ
ਲਓ ਜੀ, ਕਰੋ ਚੈੱਕ ਜੀ। ਤਸੱਲੀ ਕਰਨੀ ਤੁਹਾਡਾ ਫਰਜ਼ ਹੈ। ਇੱਕ ਟਾਈਮ, ਦੋ ਟਾਈਮ, ਬੇਸ਼ੱਕ ਤਿੰਨ ਟਾਈਮ ਚੋਕੇ ਕਰ ਲਓ। ਲਓ ਜੀ, ਕਰੋ ਜੀ ਚੈੱਕ। ਕੱਦ ਕਾਠ, ਪਿੱਠ ਪੁੜੇ ਦੀ ਚੜਾਈ। ਵੀਰ ਜੀ, ਜਿੰਨੇ ਵੀ ਪਸ਼ੂ ਆਪਣੇ ਕੋਲ ਟੋਟਲ 5 ਨਗ ਆਪਾਂ ਪਾਉਣੇ ਵੀਡੀਓ 'ਚ, ਇੱਕ ਹੀ ਨਹੀਂ ਆਪਾਂ ਬੇਨਤੀ ਕਰਦੀ ਵੀ ਚਾਰੇ ਥਣ ਪੰਜਾਂ ਮੱਝਾਂ ਦੇ ਬਰਾਬਰ ਚੱਲਦੇ ਆ।
ਭਾਜੀ ਵਧੀਆ ਚੱਲਦੇ ਆ ਜੀ,
ਐ ਵਧੀਆ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਧਾਰ ਨਾਲ ਧਾਰ ਬਰਾਬਰ। ਹਾਂਜੀ ਹਾਂਜੀ, ਬਾਕੀ ਆਪਾਂ ਇਹ ਵੀ ਗੱਲ ਆਨੇ ਆ ਇੱਥੇ ਆ, ਇਹ ਨਹੀਂ ਵੀ ਜੇ ਅਗਲੇ ਸੌਦਾ ਇਹਦਾ ਕੀਤਾ ਤੇ ਅਗਲਾ ਦੂਜੀ ਅਸੀਂ ਦੂਜੀ ਨਾ ਉਹਨੂੰ ਦਵਾਂਗੇ।
ਕਈ ਵਾਰੀ ਨਾ ਹਾਂ, ਠੀਕ ਹੈ ਜੀ।
ਜੇ ਉਹਨੇ ਸੌਦਾ ਉਹਦਾ ਕੀਤਾ ਨਾ, ਸਾਈ ਪਾਈ ਆ, ਜਿੰਨੇ ਫਾਰਮ ਦੇ ਵਿੱਚ ਆਪਣੇ ਡੰਗਰ ਮੌਜੂਦਾ ਹੋਣਗੇ ਨਾ, ਜੇ ਉਹਦੇ ਉਹ ਨਹੀਂ ਚੱਲਦੀ ਦੂਜੀ ਲੈ ਲੇ।
ਹਾਂਜੀ, ਜਿਹੜਾ ਵੀ ਪਸੰਦ ਆ ਜੀ। ਠੀਕ, ਜਿਹੜਾ ਦੂਜਾ ਕੋਈ ਪਸੰਦ ਆ ਜੀ, ਦੂਜਾ ਵੀ ਖਰੀਦ ਸਕਦਾ ਹੈ।
ਹਾਂ, ਦੂਜਾ ਇਹ ਨਹੀਂ ਵੀ ਆਪਾਂ ਉਹਦੀ ਸਾਈ ਮਾਰ ਲੈਣੀ।
ਠੀਕ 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 ਹੈ, ਵਧੀਆ ਗੱਲ ਹੈ ਜੀ।
ਹਾਂ ਹਾਂ, ਉਹਨੇ ਪੈਸੇ ਉਹਦੇ ਦੂਜੀ ਚੋਂ ਘਟ ਜਾਣਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਜੀ, ਉਸ ਹਿਸਾਬ ਨਾਲ ਰੇਟ ਦਾ ਐਡਜਸਟ ਹੋ ਜਾਊਗਾ ਜੀ ਦਾ, ਹੈਨਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਨਹੀਂ ਆਪਦਾ ਮਰਜ਼ੀ ਕਰੇ ਅਗਲਾ, ਆਪਾਂ ਨੂੰ ਨਹੀਂ ਜੀ ਗੱਲ।
ਦੱਸੋ ਜੀ, 4 ਨੰਬਰ ਦੀ ਡਿਟੇਲ ਦੱਸੀ ਬਾਈ ਜੀ।
ਭਾਜੀ ਸੂਆ ਤੀਜਾ ਜੇ ਚੌਥਾ ਲਾਵੇ, ਅੱਠਵਾਂ ਲਾਵੇ, ਦਸਵਾਂ ਲਾਵੇ, ਆਪਦੀ ਸਮਝ ਵੇਖੇ। ਕਾਲੀ ਮੈਂ ਜੇ ਮੋਹਰਾਂ ਦੀ ਵੱਡੀ, ਸੂਈ ਨੂੰ ਹੋਏ ਜੇ ਕੋਈ 4 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾਰੇ ਤੇ ਆ, ਦੁੱਧ 7 ਲੀਟਰ ਜੇ।
ਆਹ ਕਰੋ ਚੈੱਕ ਜੀ। ਹਾਂਜੀ, ਠੀਕ ਹੈ ਜੀ। ਪੱਕਾ ਜਿਹੜਾ ਹੁਣ।
ਹਾਂ, 7 ਜੇ ਕੋਈ 6 ਵਾਲੇ ਤੇ ਬੱਚਾ ਨਹੀਂ ਹੈਗਾ, ਮਿਲਦੀ ਭਾਰੇ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਮੁੱਲ ਕੀ ਕਰਨਾ ਜੀ?
ਹਾਂਜੀ, ਇਹਦਾ ਛੋਟਾ ਜਿਹਾ ਹੀ ਭਾ 48,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਪੂਰੇ 45,000 ਦੀ ਦੇਣੀ।
ਮੁੱਲ ਕੀ ਕਰਨਾ ਜੀ? ਹਾਂਜੀ, ਇੱਕ ਮੱਝ ਅੱਗੇ ਵੀ ਆਪਾਂ 48,000 ਚ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਲਓ ਜੀ ਦੋਸਤੋ, ਦੋ ਮੱਝਾਂ ਜਿਹੜੀਆਂ ਦੋਵਾਂ ਦਾ ਰੇਟ ਬਰਾਬਰ ਹੀ ਆ।
ਇੱਕ ਹੋਰ ਹੈਗੀ ਸੀ, ਉਹ ਝੋਟੀ, ਉਹ ਤਾਜ਼ੇ ਸੂਏ ਬੱਚੇ ਵਾਲੀ ਆ।
ਹਾਂਜੀ,
ਉਹ ਹੁਣ ਬੰਦਾ ਆਪਣਾ ਸੱਜਣਾ ਡੰਗਰ ਪੱਕੇ ਖੜਦਾ ਆਪਣਾ, ਉਹ ਹੁਣ
ਉਹ ਵਾਲਾ ਮਕਾਨੀ ਆ।
ਲਓ ਜੀ, ਕਰੋ ਚੈੱਕ ਜੀ।
ਮੈਂ ਆਂਦਾ ਖੜਦਾ।
48,000 ਰੁਪਏ ਚ ਦੋਸਤੋ 100 ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈਂਦਾ ਫਿਰ 45,000 ਰੁਪਏ ਜੀ ਦਾ ਰੇਟ ਹੈਗਾ ਜੀ।
ਕਰ ਲਓ ਚੈੱਕ। ਦੁੱਧ ਵੀਰ 7 ਕਿਲੋ ਪੱਕਾ, 6 ਕਿਲੋ ਮੰਨ ਕੇ ਸੌਦਾ ਕਰ ਲਓ ਦੋਸਤੋ ਕੋਈ।
7 ਇਹਦੀ 6 ਲਾਵੇ ਕੋਈ। ਉਹ ਚਾਚਾ ਇਧਰ ਹੋਰ ਕੰਮ।
ਵੱਡਾ ਕੱਦ ਕਾਠ, ਰਾਜੀ ਪੂਰੀ ਚੈੱਕ ਕਰ ਲਿਓ। ਪਿਓਰ ਮੋਹਰਾ ਨਸਲ ਦੀ ਪੂਰੀ ਪੂਰੀ ਜਿਹੜੀ ਜੈਡ ਬਲੈਕ ਜਿਹਨੂੰ ਕਹਿ ਦਿੰਦੇ ਨਾ, ਪੂਰੀ ਪੂਰੀ ਜੈਡ ਬਲੈਕ ਜੀ, ਇੱਕ ਵੀ ਵਾਲ ਨਹੀਂ ਵਾਈਟ ਹੈਗਾ ਕਿਤੇ ਵੀ। ਲਓ ਜੀ, ਕਰ ਲਓ ਚੈੱਕ ਜੀ। ਪਾਣੀ ਪੀਂਦੀ ਹੈ ਉਹਨੇ ਚ ਆਪਾਂ ਵਰਿਆਮ ਜੀ ਪੰਜਵੀਂ ਮੱਝ ਦਾ ਸੌਦਾ ਕਰ ਲਈਏ। ਹਾਂਜੀ ਵਰਿਆਮ ਜੀ, 5 ਨੰਬਰ ਰਹਿ ਗਿਆ ਜੀ ਆਪਣੇ ਕੋਲ ਲਾਸਟ ਪੀਸ।
ਭਾਜੀ ਇਹ ਨਾ ਮੈਂ ਬੱਧੀ ਰਹੀ ਆ ਟੀਨ ਹੀ ਬੰਦਿਆਂ ਦੀ ਸ਼ੈੱਡ, ਤੇ ਮੈਂ ਤੇ ਆ ਕਾਲੀ ਸਾਰੀ
ਹਾਂਜੀ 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 ਦੋਸਤੋ, ਮੱਝ ਦਾ ਰੰਗ ਜਿਹੜਾ ਨਾ ਕਾਲਾ ਵਾ ਤੇ ਸਕਿਨ ਦਾ ਰੰਗ ਹੋਇਆ ਅੰਦਰ ਬੰਨਣ ਕਰਕੇ ਥੋੜਾ ਜਿਹਾ।
ਥੋੜਾ ਜਿਹਾ ਨਾ। ਹਾਂਜੀ ਹਾਂਜੀ, ਤਾਂ ਆ ਕੋ ਭੈਣ ਭਰਾ ਇਹ ਨਾ ਆਖੇ ਵੀ ਕੀ ਗੱਲ ਆ।
ਹਾਂ,
ਤੇ ਬਾਕੀ ਭਾਜੀ ਚੱਡਾ ਦੇ ਏਦਾਂ ਫੀਤੀਆਂ ਲਾਉਂਦੀ ਆ ਵੀ ਜਿੱਦਾਂ ਪਟਵਾਰੀ ਨਹੀਂ ਤੁਰਦਾ ਬਗੀਚੀ 'ਚ, ਐ ਪੁਆਇੰਟ ਜਿਹੜੇ ਐ ਨਾ ਕੋਨਿਆਂ ਦੇ ਚੱਡਾ ਪੂਰਾ ਦੇ ਚੱਡੇ ਤੋਂ ਤਾਂ ਆ ਗਿਆ।
ਆ ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ।
ਆਪਾਂ ਭਾਵੇਂ 10 ਕਿਲੋ ਵੀ ਆਖ ਦਈਏ ਦੁੱਧ, ਦਿਖਾਵਾ ਐਡਾ ਜ਼ਿਆਦਾ, ਪਰ ਜੋ ਹੈਗਾ ਆਪਾਂ ਉਹ ਹੀ ਦੱਸਣਾ ਜੀ।
ਠੀਕ ਹੈ ਜੀ, ਠੀਕ ਹੈ ਦੋਸਤੋ। ਹਾਂ, ਇਹਦੀ ਜਿਹੜੀ ਸਕਿਨ ਹੈ ਨਾ ਬਲੈਕ ਕਲਰ ਦੀ ਆ, ਸਿਰਫ ਇਹ ਅੰਦਰ ਬੱਝੇ ਕਰਕੇ ਨਾ ਸਕਿਨ ਥੋੜੀ ਜਿਹੀ ਨਾ ਗੁਲਾਬੀ ਰੰਗ ਦੀ ਜਾਪਦੀ, ਕਿਉਂਕਿ ਛਾਵੇਂ ਰਹਿਣਾ।
ਹਾਂਜੀ ਹਾਂਜੀ, ਉਹ ਅੱਗੇ ਬੰਦਾ ਕੋ ਆਇਆ ਮੈਨੂੰ ਆਂਦਾ ਉਹ ਜੇ ਧੋਈ ਤੇ ਉਹਨੇ ਆਂਦਾ ਉਹਨੇ ਬੂਰੀ ਤਲਾਂ ਵਾਲੀ ਬਣਾ ਦੇਣੀ ਆ।
ਅੱਛਾ, ਠੀਕ ਹੈ।
ਮੈਂ ਬੂਰੀ ਨਹੀਂ ਬਣਾਉਣੀ ਆਪਾਂ ਤਲਾਂ ਵਾਲੀ, ਉਹ ਗੱਲ ਇਹ ਆ ਛਾਵੇਂ ਰਹੀ ਆ ਮੈਂ ਤਾਂ।
ਹਾਂਜੀ, ਕਿੰਨਾ ਦੁੱਧ ਵਰਿਆਮ ਥੱਲੇ ਦੇ ਪੱਕਾ ਜਿਹੜਾ?
ਦੁੱਧ ਭਾਜੀ 7 ਲੀਟਰ ਆ। ਹਾਂਜੀ ਹਾਂਜੀ, 7 ਆ ਕੋਈ 6 ਲਾਵੇ।
ਠੀਕ ਹੈ ਜੀ। ਪਹਾੜੇ ਤੇ ਮਿਲਦੀ?
ਹਾਂਜੀ, ਮਿਲਦੀ ਭਾੜੇ ਤੇ ਆ।
ਠੀਕ ਹੈ ਜੀ।
ਹਾਂ,
ਸੂਆ ਕਿੰਨਾ?
ਸੂਆ ਭਾਜੀ ਭੈਣ ਭਰਾਵਾਂ ਦੇ ਗਾੜੀ ਆ, ਸਰੀਰ ਦੀ ਬੋਡੀ ਸਟਰਕਚਰ ਸਾਰਾ ਕੁਝ ਵੇਖੋ, ਸੂਆ ਤੇ ਦੂਜਾ ਹੋਊ, ਵੱਡੀ ਗੱਲ ਤੀਜਾ ਹੋਊਗਾ, ਕੋਈ ਭਾਵੇਂ ਆਪਦੀ ਸਮਝ ਲਾਵੇ, ਭਾਵੇਂ 10ਵਾਂ ਵੇਖੇ ਕੋਈ।
ਹਾਂਜੀ, ਬਾਕੀ ਆਪਣੀ ਸਮਝ ਲਾ ਲੈਣਾ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਤਾਂ ਜਾਇਜ਼ ਹੀ ਆਈ ਭਾ, ਇਹਦੀ 50 ਚ ਪਹੁੰਚ ਆ ਤੇ ਦੇ ਦਈਏ 47 ਦੀ।
ਇਹਦਾ ਮੁੱਲ ਕੀ ਕਰਨਾ ਜੀ? ਹਾਂਜੀ, ਇਹ ਫਿਰ ਜਾਇਜ਼ ਨਾ, ਇਹ ਥੋੜਾ ਤਾਂ ਹੋ ਗਿਆ, ਬਰਾਬਰ ਜਿਹਾ ਕਰ ਦਈਏ।
ਹਾਂਜੀ, ਇਹ ਵੀ ਜਾਨ, ਇਹ ਵੀ 48 ਦੀ ਜਾਨ ਦੇ, 48 ਦੀ ਪਹੁੰਚ, 100 ਕਿਲੋਮੀਟਰ 48,000 ਚ ਗੱਡੀ ਆਪਦੀ ਲੈਵੇ ਪੂਰੇ 45,000 ਦੀ।
ਲਓ ਜੀ, 48, 48 ਤੇ 48, ਤਿੰਨ ਮੱਝਾਂ 48 ਹੈ। ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਕਰ ਲਓ ਚੈੱਕ। ਇਹ ਵੀ 48,000, ਜੇ ਕੋਈ ਵੀਰ ਗੱਡੀ ਆਪਣੀ ਲੈਂਦਾ ਤੇ 45,000 ਰੁਪਏ। ਠੀਕ ਹੈ। ਤਿੰਨ ਮੱਝਾਂ ਦੋਸਤੋ ਜਿਨ੍ਹਾਂ ਦਾ ਰੇਟ ਸੇਮ ਹੋਊਗਾ ਜੀ।
ਇਹ ਨਾ ਭਾਜੀ ਜਿਹੜੀ ਆਰਡਰ ਕੁਆਲਿਟੀ ਨਾ ਇਹਦੀ, ਆਰਡਰ ਕੁਆਲਿਟੀ ਇਹਦੀ ਬਹੁਤ ਹੀ ਜ਼ਿਆਦਾ ਚੰਗੀ ਹੈ।
ਇਹ ਤਾਂ ਜਿਹਨੇ ਵਪਾਰੀ ਨੇ ਬੱਚਾ ਲਾ ਕੇ ਵੇਚਣੀ।
ਆ ਲਓ ਜੀ, ਕਰੋ ਚੈੱਕ ਜੀ।
ਵੇਖੋ ਹਜੇ ਮੈਂ ਲੇਟ ਲੂਟ ਚੋ ਕੇ ਲਿਆਂਦੀ ਆ ਤੇ ਬਹੁਤ ਜ਼ਿਆਦਾ ਇਹ ਬਣਾ ਰਿਹਾ ਇਹਦਾ ਤੇ।
ਦੇਖੋ ਦੋਸਤੋ, ਸੱਜਰ ਮੱਝਾਂ ਵਰਗਾ ਜਿਹੜਾ ਆਰਡਰ ਤਿਆਰ ਕੀਤਾ ਜੇ ਕਰਮਾਂ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ।
ਲਓ ਜੀ, ਕਰੋ ਚੈੱਕ ਜੀ।
ਵੇਖੋ
ਕੀ ਕਰਦੀ
ਆ ਲਓ ਜੀ, ਦੋ ਕੁ।
ਸੂਈ ਨੂੰ ਹੋਏ ਇਹਨੂੰ ਮੇਰੇ ਖਿਆਲ ਦੱਸਣਾ ਨਹੀਂ ਪਿਆ, ਜਾਂ ਚੇਤਾ ਨਹੀਂ ਰਿਹਾ ਦੱਸਣ ਦਾ। ਸੂਈ ਨੂੰ ਵੀ ਇਹਨੂੰ ਕੋਈ 3.5 ਮਹੀਨੇ ਹੋਏ, 4।
ਅੱਛਾ ਜੀ, ਇਹ 2-4 ਦਿਨ ਬਾਹਰ ਵੱਜ ਗਈ ਨਾ ਧੁੱਪੇ ਤੇ ਰੰਗ ਜਿਹੜਾ ਚਮੜੀ ਦਾ ਬਲੈਕ ਕਰ
ਹਾਂਜੀ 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 ਹਾਂਜੀ, ਤੁਹਾਨੂੰ ਦੱਸਿਆ ਵੀ ਜੋ ਸ਼ਾਮਾਂ ਨੂੰ ਚੋਣ ਦਾ ਟਾਈਮ ਹੁੰਦਾ ਨਾ,
ਮੱਝਾਂ ਸਾਰੀਆਂ ਉਹਨਾਂ ਬਣੀਆਂ ਬੁਣੀਆਂ, ਕੋਈ ਪੰਜੀਆਂ ਨਹੀਂ, ਕੋਈ ਮਹੀਨੇ ਦੀ ਚਲੋ।
ਬਣੀਆਂ ਹੈਗੀਆਂ ਜੀ। ਆਪਾਂ ਫੇਰ ਕਈ ਭੈਣ ਭਰਾ ਆਖ ਦਿੰਦੇ ਆ ਵੀ ਡੰਗਰ ਬਣੇ ਆ, ਸਾਰੇ ਆਖੀ ਜਾਂਦੇ ਆ ਜਾਂ ਕਿੱਦਾਂ।
ਆ ਲਓ ਜੀ, ਕਰੋ ਚੈੱਕ ਜੀ।
ਚਲੋ ਏਦਾਂ ਵਾ ਵੀ ਆਪਾਂ ਤਾਜ਼ੀ ਸੂਈ ਵੀ ਨਹੀਂ ਆਂਦੇ ਮਹੀਨੇ ਦੀ, ਤੇ ਡੰਗਰ ਬਣੇ ਹੈਗੇ।
ਦੇਖੋ ਦੋਸਤੋ, ਨਿੱਕਾ ਜਿਹਾ ਮੁੱਲ, ਵੱਡੀ ਮੱਝ।
ਜਿਹੜਾ ਭੈਣ ਭਰਾ ਖੜੂ ਨਾ ਆਪਦਾ ਧਿਆਨ ਰੱਖੇ, ਡੰਗਰ ਬਣੇ ਹੈਗੇ, ਜੇ ਕੋਈ ਮਹੀਨੇ ਦਾ ਬਣਿਆ, ਕੋਈ 35 ਦਾ ਬਣਿਆ, ਕੋਈ 25 ਦਾ ਬਣਿਆ, ਆਪਦਾ ਧਿਆਨ ਰੱਖ ਕੇ ਆਪਦਾ ਅਗਲਾ ਭੈਣ ਭਰਾ ਕੋਈ ਥੰਦਾ ਥੁੰਦਾ ਨਾਲ ਪਾਈ ਜਾਵੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਪੰਜ ਨਗ ਦਿਖਾਏ ਆ, ਡਿਟੇਲ ਸਾਰੀ ਵੀਰ ਨੇ ਤੁਹਾਨੂੰ ਕੱਲੇ ਕੱਲੇ ਪਸ਼ੂ ਦੀ ਦੱਸ ਦਿੱਤੀ ਹੈ ਤੇ ਪੰਜੇ ਨਗ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਜਿਹੜੀ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਹੋਰਾਂ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਕਿਸੇ ਵੀਰ ਨੇ ਵੀ ਆਉਣਾ ਹੋਵੇ ਜੀਓ ਵਾਲਾ ਪਿੰਡ ਲਾਗੇ ਆ, ਇਧਰੋਂ ਦੋਸਤੋ ਸ਼ਬਾਜਪੁਰ ਪਿੰਡ ਵਾਲੇ ਲਾਗੇ ਤੇ ਸੁਰ ਸਿੰਘ ਪਿੰਡ ਵੀ ਜਿਹੜੇ ਲਾਗੇ ਲਾਗੇ ਪੈਂਦੇ ਸਾਰੇ। ਮੇਨ ਵਿਜ਼ਿਟ ਤੁਸੀਂ ਕਰਨੀ ਹੈ ਪਿੰਡ ਝਾਮਕੇ ਭਾਜੀ ਪ੍ਰਤਾਪ ਸਿੰਘ ਸ਼ਾਹ ਦੇ ਫਾਰਮ ਤੇ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫਿਰ ਬੋਲ ਦਿਓ।
ਹਾਂਜੀ ਭਾਜੀ, ਫੋਨ ਨੰਬਰ ਜੇ 6284414127, 6284414127।
ਹਾਂਜੀ।
ਇਹੋ ਹੀ ਰਿਕਵੈਸਟ ਬੇਨਤੀ ਆਪਾਂ ਭੈਣ ਭਰਾਵਾਂ ਦੇ ਅਗਾੜੀ ਕਰਦੇ ਆਂ ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਤੇ ਪਸੰਦ ਕਰਕੇ ਤੇ ਫਿਰ ਆਪਾਂ ਨੂੰ ਸਾਈ ਬਿਆਨ ਪਾਓ।
ਠੀਕ ਹੈ ਜੀ।
ਘਰੇ ਆ ਕੇ ਆਪਦੀ ਤਸੱਲੀ ਜ਼ਰੂਰ ਕਰੋ ਭਾਜੀ।
ਠੀਕ ਹੈ।
ਵੀਡੀਓ ਸਿਰਫ ਇੱਕ ਵੇਖਣ ਦਾ ਜਰੀਆ ਜੀ।
ਹਾਂਜੀ ਹਾਂਜੀ, ਠੀਕ ਹੈ। ਠੀਕ ਹੈ।
ਡੰਗਰ ਤੇ ਆਓ, ਆ ਕੇ ਵੇਖ ਕੇ ਖੜੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।